ਬੇਸਿਕਲੀ ਇਹ ਜਿਹੜਾ ਅੱਜ ਟੀ ਪੁਆਇੰਟ ਸੈਂਸ ਰੋਡ ਦੇ ਉੱਤੇ ਇੱਕ ਡਬਲ ਮਰਡਰ ਹੋਇਆ ਇਹਨੂੰ 1 ਘੰਟੇ ਦੇ ਦੌਰਾਨ ਹੀ ਇਹਨੂੰ ਸੋਲਵ ਕਰ ਲਿਆ ਗਿਆ ਉਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਰਿੱਕੀ ਉਹਨੂੰ ਸਮੇਤ ਉਹਦੇ ਟਰੱਕ ਗ੍ਰਿਫਤਾਰ ਕਰ ਲਿਆ ਗਿਆ ਇਹਦੀ ਬੈਕਗ੍ਰਾਉਂਡ ਇਹ ਆ ਕਿ ਇਹ ਰਿੱਕੀ ਜਿਹੜਾ ਇੱਕ ਨੀਰੂ ਮਾਂ ਦੀ ਔਰਤ ਆ ਉਹਦੇ ਨਾਲ ਇਸ ਦਾ ਡਿਸਪਿਊਟ ਸੀ ਉਸ ਡਿਸਪਿਊਟ ਦੇ ਚੱਲਦਿਆਂ ਇਹ ਔਰਤ ਨੂੰ ਮਤਲਬ ਕਿ ਨੀਅਤ ਜਿਹੜੀ ਇਹਦੀ ਸੀਗੀ ਉਹਨੂੰ ਮਾਰ ਦੇਣ ਦੀ ਨੀਅਤ ਨਾਲ ਜੋ ਉਹਨੂੰ ਟਰੱਕ ਤੇ ਫੋਲੋ ਕਰ ਰਿਆ ਸੀਗਾ ਜਿਉਂ ਹੀ ਔਰਤਾਂ ਇਹ ਡਿਫੈਂਸ ਰੋਡ ਟੀ ਪੁਆਇੰਟ ਜਿੱਥੋਂ ਨੈਸ਼ਨਲ ਹਾਈਵੇ ਐਨ ਐਚ 44 ਮੈਚ ਕਰਦਾ ਉੱਥੇ ਸਾਡੇ ਪੁਲਿਸ ਦੇ ਹਾਈ ਡੈਫੀਨੇਸ਼ਨ ਸਿਕਿਉਰਿਟੀ ਸਰਵੇਲੈਂਸ ਕੈਮਰੇ ਲੱਗੇ ਆ ਉਸ ਦਾਇਰੇ ਵਿੱਚ ਆਉਂਦੀਆਂ ਔਰਤਾਂ ਤੇ ਉੱਥੇ ਆ ਕੇ ਟਰੱਕ ਜਿਹੜਾ ਹੈਗਾ ਜ਼ਬਰਦਸਤੀ ਉਹਨਾਂ ਦੇ ਉੱਪਰ ਇਹ ਚਾੜ ਦਿੰਦਾ ਜਿਹਦੇ ਨਾਲ ਉਹਨਾਂ ਦੋਨੋਂ ਔਰਤਾਂ ਦੀ ਨੀਰੂ ਤੋਸੀ ਸਿਸਟਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਔਰ ਇਹ ਟਰੱਕ ਉਲਟੀ ਦਿਸ਼ਾ ਵੱਲ ਨੂੰ ਭਜਾ ਕੇ ਬਾਦਰ ਪਰ ਸਾਈਡ ਨੂੰ ਲੈ ਜਾਂਦਾ ਔਰ ਉਸ ਤੋਂ ਬਾਅਦ ਇਹਨੂੰ ਪੁਲਿਸ ਵੱਲੋਂ ਫਾਲੋ ਕੀਤਾ ਗਿਆ ਇਹਨੂੰ ਇੰਡਸਟਰੀ ਏਰੀਆ ਦੇ ਵਿੱਚ ਸਨੇਤ ਟਰੱਕ ਦਾ ਹੈਗਾ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਦਾ ਮਰਡਰ ਕਰਨ ਦਾ ਮਕਸਦ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੈ ਔਰਤ ਦਾ ਤੇ ਇਸ ਮਰਦ ਜਿਹੜਾ ਹੈਗਾ ਰਿੱਕੀ ਦਾ ਉਹਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਇਹਦੀ ਪ੍ਰੀਲੀਮਨਰੀ ਇੰਟਰੋਗੇਸ਼ਨ ਤੇ ਹੀ ਐਡਮਿਟਡ ਕਿ ਇਹ ਮਾਰਡਰ ਜਿਹੜਾ ਹੈਗਾ ਆ ਮੈਂ ਕੀਤਾ ਔਰ ਮਾ ਗੁੱਸੇ ਚ ਆ ਕੇ ਤਹਿਸ਼ਾ ਕੇ ਮਰਡਰ ਕੀਤਾ ਹੈ ਬਾਕੀ ਦੇ ਵਿੱਚ ਕਿੰਨੇ ਇੱਕ ਬੰਦੇ ਜਿਹੜੇ ਆ ਇਨਵੋਲ ਹੈਗੇ ਨਹੀਂ ਹਾਲ ਦੇ ਕਿਹੜੇ ਤੇ ਇੱਕ ਡਰਾਈਵਰ ਹੀ ਆ ਜੀ ਉਹ ਡਰਾਈਵਰ ਆ ਉਹਦਾ ਹੀ ਡਿਸਪਿਊਟ ਹੈ ਜਿਹੜੀਆਂ ਔਰਤਾਂ ਆ ਇਹ ਕਿਸੇ ਹੋਰ ਮੈਟ੍ਰਿਮੋਰੀਅਲ ਜਿਹੜਾ ਇਹਨਾਂ ਦੇ ਪਰਿਵਾਰ ਕੋ ਝਗੜਾ ਸੀ ਉਸ ਸੰਬੰਧੀ ਜਿਹੜੀਆਂ ਹੈਗਿਆ ਇਹ ਪੁਲਿਸ ਸਟੇਸ਼ਨ ਸੁਜਾਨਪੁਰ ਜਿਹੜਾ ਕਿ ਇੱਥੋਂ ਕਾਫੀ ਦੂਰੀ ਤੇ ਆ ਤੁਰ ਕੇ ਜਾਣ ਦਾ ਤਾਂ ਉੱਥੇ ਤੱਕ ਬਹੁਤਾ ਜਿਆਦਾ ਨਹੀਂ ਬਣਦਾ ਉਧਰੋਂ ਇਹ ਤੁਰ ਕੇ ਜਾ ਰਹੀਆਂ ਸੀਗੀਆਂ ਉਹ ਜਿਹੜਾ ਮੈਟ੍ਰਿਮੋਰੀਅਲ ਡਿਸਪਿਊਟ ਆ ਉਹ ਅਲੱਗ ਆ ਇਸ ਬੰਦੇ ਦਾ ਇਸ ਔਰਤ ਨਾਲ ਡਿਸਪਿਊਟ ਲੱਗ ਗਿਆ ਸੋ ਇਹਨੇ ਜਿਹੜਾ ਮਰਡਰ ਕੀਤਾ ਇਹ ਉਸ ਕਰਕੇ ਕੀਤਾ ਕਿ ਔਰਤ ਨਾਲ ਡਿਸਪਿਊਟ ਆ ਉਹ ਜਿਹੜੀਆਂ ਦੋ ਔਰਤਾਂ ਥਾਣੇ ਜਾ ਰਹੀਆਂ ਸੀ ਉਹ ਆਪਣੀ ਸਿਸਟਰ ਦੇ ਕਿਸੇ ਮੈਟ੍ਰੀਮੋਨੀਅਲ ਡਿਸਪਿਊਟ ਕਰਕੇ ਜਾ ਰਹੀਆਂ ਸੀ ਸ਼ਿਕਾਇਤ ਕਰਨ ਵਾਸਤੇ ਤੇ ਰਸਤੇ ਵਿੱਚ ਇਹਨਾਂ ਦਾ ਮਰਡਰ ਹੋ ਜਾਂਦਾ ਤੇ ਜਿਹੜਾ ਦੋਸ਼ੀ ਆ ਇੱਕੋ ਹੀ ਦੋਸ਼ੀ ਹਲਦੀ ਘੜੀਆ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਸਰ ਜੀ ਜਿਹੜਾ ਦੋਸ਼ੀ ਹੈ ਉਹ ਪਠਾਨਕੋਟ ਦੇ ਹੈ ਹਾਂ ਜੀ ਨੇੜੇ ਦੇ ਪਿੰਡ ਦਾ ਹੈਗਾ ਜੀ ਇਹਨੂੰ ਔਰਤਾਂ ਵੀ ਨੇੜੇ ਦੀ ਪਿੰਡ ਦੀਆਂ ਹੀ ਆ ਤੇ ਦੋਨੋਂ ਪਠਾਨਕੋਟ ਦੇ ਨੁਮਾਸ਼ੀ ਆ